ਇਹ ਕਹਾਣੀ ਬਾਕੀ ਹੈ ਇਹਦੇ ਤੇ ਵੀ ਮੁਕਾ ਨਹੀਂ ਹੋਣਾ। ਉਹ ਰਾਧਪਤੀ ਆ ਵਾ ਜਗਰਾਜ ਸਿੰਘ ਤੇ ਉਹ ਨੰਬਰਵਿੰਦਰ ਸਿੰਘ ਸਾਇ ਇਹ ਪ੍ਰੋਮੋਨਾ ਦਾ ਕੁੜੀ ਨੂੰ ਕੋਡਾ ਮਾਰਦਾ ਹੈ। ਤੇ ਇਹਦੀ ਸਵੇਰੇ ਪਰੇ ਸੀ ਤੇ ਉਹਨੇ ਆਣ ਜੋ ਉੱਤੇ ਗੋਲਗਾ ਮਾਰ ਤੀਆ। ਭਾਈ ਹੋਰ ਕੋ ਝਾੜੀ ਦਾ ਗੱਲ ਕੋਈ ਨਹੀਂ ਤੇ ਉਹ ਵੀ ਦਾ ਅੱਜ ਉਹਨੇ ਪਿਓ ਨੇ ਵੀ ਆਖਿਆ ਕੋਈ ਨਹੀਂ। ਤੁੰਦਾ ਦੱਸ ਦੇ ਬੜਾ। ਉਹ ਨਹੀਂ ਆ ਪਾ ਨਹੀਂ ਉੱਤੇ ਲੱਗੀਆਂ ਚਾਰ ਲੱਗੀਆਂ ਵਾ। ਚਾਰ ਗੋਲੀਆਂ ਪਾ ਲੱਗੂ ਬਾਹਰ ਜਿਹੋਆਂ ਨੂੰ ਸੁਣੇ ਖਾਣੇ ਠੀਕ ਨਹੀਂ ਆਇਦਾ ਕੁਟੇ ਗੱਲ ਕੀ ਨਾਮ ਕੀ ਆ ਤਾਂ ਹਟਾ ਕੇ ਇਹ ਪਿੰਡ ਕੀ ਕਰੇਗਾ ਮੈਂ ਸਰਵਨ ਸਿੰਘ ਆ ਜੀ ਇਹ ਬੱਗੋ ਬੱਗੇ ਵਾਲੇ ਦੀ ਗਵਾਰਦਾ ਤਾਂ ਸਾਡੀ ਕੁੜੀ ਆਈ ਬੱਗੇ ਵਾਲੇ ਤੇ ਮੇਰੇ ਮੇਰਾ ਸਾਲਾ ਬੋਂਦੇ ਮਿੱਡੂ ਵਾਲਾ ਪਿੰਡ ਆ ਜੀ ਉਹਦਾ ਲੜਕਾ ਜਿੰਦੇ ਗੋਲੀਆਂ ਲਗੀਆਂ ਵਾ ਤਿੰਨ ਚਾਰ ਦਿਨ ਹੋ ਗਏ ਜੀ ਅਸੀਂ ਫੈਸਲਾ ਕਰਾ ਰਹੇ ਅੱਜ ਨਾ ਮੁੰਡੇ ਦਾ ਫਫੜ ਵੀ ਸੱਦਿਆ ਸੀ ਅਸੀਂ ਪੰਚਾਇਤ ਲੈ ਕੇ ਗਏ ਸੀ ਉੱਥੇ ਤੇ ਕੱਲ ਸਾਡਾ ਵੀਰਵਾਰ ਦੀ ਪੰਚਾਇਤ ਸੀ ਅਹੀਂ ਤੋਂ 3 ਦਿਨ ਪਹਿਲਾਂ ਅਸੀਂ ਗਏ ਹਾਂ ਵੀਰਵਾਰ ਦਾ ਟਾਈਮ ਦੇ ਕੇ ਆਏ ਹਾਂ ਅੱਜ ਸੰਗਰਾਮ ਕਰਕੇ ਹੀ ਜਾਣਾ ਨਹੀਂ ਚਾਹੁੰਦੇ ਪਰ ਕੱਲ ਇਹਨਾਂ ਨੇ ਕੁੜੀ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਇੱਥੋਂ ਤੱਕ ਕੁੜੀ ਨੇ ਅੱਜ ਵਿੱਚ ਪੰਚਾਇਤ ਬੈਠ ਕੇ ਦੱਸਿਆ ਵੀ ਮੇਰੀ ਸਲਵਾਰ ਟਿੱਕਰ ਪਾੜ ਗਈ ਛਾਹ ਵਿੱਚ ਮੇਰਾ ਕੱਢਦਾ ਇਹਨਾਂ ਕੁੱਟਿਆ ਮਾਰਿਆ ਇਹਨਾਂ ਮੈਨੂੰ ਮੈਂ ਕੁੜੀ ਨੂੰ ਅੱਜ ਲਿਆਉਣਾ ਚਾਹੁੰਦਾ ਤੇ ਜਿਹੜਾ ਮੁੰਡੇ ਦਾ ਫੁੱਫੜ ਉਹ ਕਹਿੰਦਾ ਜੀ ਅੱਜ ਦੀ ਦਿਹਾੜੀ ਰਹਿਣ ਦੋ ਸਵੇਰੇ ਤੁਸੀਂ ਗੁਰੂ ਘਰ ਦੇ ਪੰਚਾਇਤ ਅਸੀਂ ਸੱਦੀ ਹੀ ਇਸੇਰੇ ਜੋ ਨਬਟਾਰਾ ਹੋਇਆ ਸਵੇਰੇ ਹੋ ਜਾਏਗਾ ਅਹੀਂ ਸਾਰੇ ਇਹਨਾਂ ਦੇ ਬੱਗੇ ਹਾਂਜੀ ਮਾਮਲਾ ਕੀ ਹੈ ਤੁਹਾਡਾ ਮਾਮਲਾ ਜੀ ਬਾਜ ਦਾ ਜਿਹੜੀ ਗੱਲਬਾਤ ਉਸੇ ਸੁਣ ਚ ਗੱਲ ਨਿਕਲੀ ਹੈ ਤੇ ਕੁੜੀ ਆਂਦੀ ਵੀ ਇਹ ਦਾਜ ਮੰਗਦੇ ਆ ਤੇ ਮੁੰਡਾ ਆਂਦਾ ਵੀ ਜੇ ਉਹ ਮੈਂ ਮੰਗਦਾ ਤੇ ਉਹਨਾਂ ਕਿਹੜਾ ਦੇ ਤਾ ਮੁੰਡੇ ਦਾ ਪਿਓ ਅੱਗੋਂ ਆਂਦਾ ਵੀ ਦਾਜ ਅਸੀਂ ਤਾਂ ਮੰਗਿਆ ਨਹੀਂਗਾ ਜੇ ਕੋਈ ਦੇਂਦਾ ਤੇ ਆਪਦੀ ਧੀ ਨੂੰ ਦੇਂਦਾ ਇਹਦਾ ਮਤਲਬ ਆ ਵੀ ਫਿਰ ਮੰਗਦੇ ਸੀ ਬਾਕੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਬੇਟੀ ਨੂੰ ਕਰਦੇ ਅੱਜ ਤੋਂ ਪਿੱਛੇ-ਪਿੱਛੇ ਦਾਸਰੀ ਪੰਚਾਇਤਾਂ ਹੋ ਗਈਆਂ ਅੱਜ ਦੋ ਗੱਡੀਆਂ ਲੈ ਕੇ ਮੁੰਡਾ ਆਇਆ ਜੀ ਸਾਡੇ ਪਿੰਡ ਦੇ ਨੇੜੇ ਪਿੰਡ ਨਾਲ ਕਬੱਡੀ ਹੋ ਰਹੀ ਸੀ ਉੱਥੇ ਆ ਕੇ ਤੇ ਮੁੰਡੇ ਨੂੰ ਅੱਗੇ ਮਿੱਡੂ ਵਾਲੇ ਦੇ ਕੋਲ ਪੈਂਦੇ ਆ ਤੇ ਉੱਥੇ ਆ ਕੇ ਗੋਲੀਆਂ ਮਾਰ ਕੇ ਨਾਲ ਮੁੰਡੇ ਦਾ ਪਿਓ ਆ ਤੇ ਨਾਲ ਮੁੰਡੇ ਦਾ ਕਪੋਖੜਾ ਬਹੁਤ ਜ਼ਿਆਦਾ ਧੱਕਾ ਕੀਤਾ ਜੀ ਇਹਨਾਂ ਨੇ ਮੇਰੇ ਸਾਲੇ ਦਾ ਬੇਟਾ ਜੀ ਜਗਰਾਜ ਸਿੰਘ ਜਿੰਦੇ 4 ਗੋਲੀਆਂ ਲੱਗੀਆਂ ਮੁੰਡੇ ਦਾ ਬਣਵਾਇਆ ਮੁੰਡੇ ਦਾ ਬਣਵਾਇਆ ਜੀ ਜਿੰਦੇ ਗੋਲੀਆਂ ਲੱਗੀਆਂ ਮਾਰ ਕੇ ਮਾਂਗੇ ਅਸੀਂ ਤਾਂ ਪ੍ਰਸ਼ਾਸਨ ਤੋਂ ਕਹਿੰਨੇ ਆ ਵੀ ਜੋ ਇਨਸਾਫ ਕੀਤਾ ਜਾਵੇ ਸਾਡੇ ਨਾਲ ਬਾਡੀ ਧੀ ਨਾ ਵੀ ਬਹੁਤ ਜ਼ਿਆਦਾ ਧੱਕਾ ਕਰਦੇ ਪਏ ਅਸੀਂ ਬਿਆਨ ਨਹੀਂ ਕਰ ਸਕਦੇ ਜੇ ਜਿੰਨਾ ਸਾਡੇ ਨਾਲ ਧੱਕਾ ਇਹ ਨਾ ਕੀਤਾ ਮੈਂ ਜਹੇਦਾਰ ਬੰਦਾ ਮੈਨੂੰ 10 ਦਿਨ ਹੋ ਗਏ ਮੈਂ ਖੱਜਲਗਵਾਰ ਹੋਣ ਦੇ ਰਾਤੀ ਮੈਂ 8 ਵਜੇ ਘਰੇ ਗਿਆ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ ਅਸੀਂ ਮਿੰਤਾ ਤੱਕ ਮੈਂ ਹੱਥ ਟਿੱਕਰ ਅੱਜ ਜੋੜ ਕੇ ਆਇਆ ਵੀ ਦੋ ਚਾਰ ਕੱਲ ਵੀਰਵਾਰ ਸਵੇਰੇ ਤੁਹਾਡੇ ਪੰਚਾਇਤ ਆ ਅੱਜ ਰਾਤ ਦੀ ਰਾਤ ਕੱਢ ਲੋ ਕੀ ਆਈ ਇਹ ਬਲਾ ਹਾਂਜੀ ਸਰ ਮਾਮਲਾ ਕੀ ਆ ਇਹਦੀ ਇਹਨਾਂ ਦੇ ਜਿਹੜਾ ਜਿੰ다ਜ ਸਿੰਘ ਹੈ ਇਹਦੇ ਜਿਹੜਾ ਉਹ ਦੁਨੀਆ ਮਰੀਆ ਇਹਦੇ ਜੀਜੇ ਨੇ ਜਿਹੜਾ ਜਗਜੀਤ ਸਿੰਘ ਹੈ ਤੇ ਉਹ ਇਹਨਾਂ ਦਾ ਆਪਸੀ ਜਿਹੜੀ ਇਹਦਾ ਲੜਕੀ ਨੂੰ ਉਹ ਥੋੜਾ ਤੰਗ ਪ੍ਰੇਸ਼ਾਨ ਕਰਦਾ ਸੀ ਤੇ ਇਹਨਾਂ ਦੇ 2-3 ਦਿਨ ਇਹਨਾਂ ਦੀਆਂ ਪੰਚਾਇਤਾਂ ਉੱਤੇ ਹੁੰਦੀਆਂ ਰਹੀਆਂ ਤੇ ਹੁਣ ਉਹਨੇ ਕਬੱਡੀ ਮੈਂ ਉੱਥੇ ਮੈਚ ਚੱਲਦਾ ਸੀ ਪਿੰਡ ਦੇ ਵਿੱਚ ਉੱਥੇ ਉਸਨੇ ਆ ਕੇ ਤੇ ਇਹਦੇ ਤੇ ਫਾਇਰ ਕੀਤਾ ਤੇ ਉਹ ਸਾਡੀਆਂ ਪੁਲਿਸ ਪਾਰਟੀਆਂ ਗਈਆਂ ਹੋਈਆਂ ਉਹਨੂੰ ਫੜ ਲੈਣੇ ਜੀ ਜਲਦੀ ਆਪਸੀ ਰنجੀਸ਼ੀਆ ਜੀ ਇਹ ਆਪਸੀ ਰنجੀਸ਼ਾ ਜੀ ਕਬੱਡੀ ਉੱਥੇ ਮੈਚ ਚੱਲਦਾ ਸੀ ਇਹ ਜੁਗਰਾਜ ਆ ਤੇ ਇਹਦਾ ਜਿਹੜਾ ਜੀਜਾ ਹੈ ਜਗਜੀਤ ਇਹਨਾਂ ਦੇ ਦੱਸਣ ਮੁਤਾਬਕ ਕੋਣੇ ਫਾਇਰੇ ਦੇ ਮਾਰੇ ਆ ਤੇ ਉਸ ਨੂੰ ਅਸੀਂ ਜਲਦੀ ਕਰਲਾਂਗੇ ਦਫ਼ਤਰ ਉਹਨੇ ਨੂੰ ਤੰਗ ਪਰੇਸ਼ਾਨ ਕਰਨਾ ਭਜੀ ਮਾਮਲਾ ਹਾਂਜੀ ਉਹਦੀ ਨੂੰ ਤੰਗ ਪਰੇਸ਼ਾਨ ਕਰਨਾ ਮਾਮਲਾ ਹਾਂ ਇਹਦੀ ਜਿਹੜਾ ਇੰਜਰਡ ਹੈ ਇਹਦੀ ਭੈਣ ਮੈਰਿਡ ਸੀਗੀ ਜਗਜੀਤ ਨਾਲ ਉਹਨੂੰ ਉਹ ਤੰਗ ਪਰੇਸ਼ਾਨ ਕਰਦੇ ਸੀ ਤੇ ਉਹ ਮਸਲਾ ਜੀ ਸਰ ਨਾਲਤ ਕੀਆ ਤੇ ਕਿੰਨੀਆਂ ਗੋਲੀਆਂ ਠੀਕ ਹੈ ਜੀ ਉਹ ਡਾਕਟਰ ਸਾਹਿਬ ਕਰ ਰਹੇ ਆ ਬਾਕੀ ਡਾਕਟਰ ਸਾਹਿਬ ਨੂੰ ਪਤਾ ਹੋਊਗਾ ਪ੍ਰੋਪਰਲੀ ਕਰ ਰਹੇ ਮੈਂ ਜਾ ਕੇ ਮਿਲ ਕੇ ਆਂ ਡਾਕਟਰ ਸਾਹਿਬ ਨੂੰ ਵੀ ਕਿ ਤਾਂ ਕਿ ਚੰਗੀ ਤਰ੍ਹਾਂ ਵਧੀਆ ਇਲਾਜ ਹੋ ਜਾਵੇ ਬਸ ਠੀਕ ਹੋ ਜਾਵੇ ਥੈਂਕ ਯੂ ਸਰ